ਬਠਿੰਡਾ ਵਿਖੇ ਅੱਜ ਸਵੇਰ ਤੋਂ ਹੀ ਰੋਕ ਰੋਕ ਕੇ ਮੋਹਲੇਧਾਰ ਮੀਂਹ ਪੈ ਰਿਹਾ ਹੈ। ਇਸ ਨਾਲ ਬਠਿੰਡਾ ਦੇ ਨੀਵੇਂ ਇਲਾਕੇ ਪਾਣੀ ਨਾਲ ਭਰ ਗਏ ਹਨ ਅਤੇ ਗਲੀਆਂ ਵਿੱਚ ਵੀ ਦੋ ਦੋ ਫੁੱਟ ਪਾਣੀ ਭਰਿਆ ਹੋਇਆ ਹੈ। ਭਾਵੇਂ ਪਾਣੀ ਨਾਲ ਦੀ ਨਾਲ ਨਿਕਲ ਰਿਹਾ ਹੈ, ਫਿਰ ਵੀ ਗਲੀਆਂ ਸੜਕਾਂ ਪਾਣੀ ਨਾਲ ਭਰੀਆਂ ਹੋਈਆਂ ਹਨ। ਜਿਵੇਂ ਬਠਿੰਡੇ ਦੇ ਨੀਵੇਂ ਇਲਾਕੇ ਹਨ, ਉਹ ਸਾਰੇ ਨਾਲ ਪਾਣੀ ਨਾਲ ਭਰ ਗਏ ਹਨ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਨਜ਼ਦੀਕ ਮਹਿਲਾ ਥਾਣਾ ਪਾਣੀ ਨਾਲ ਭਰ ਚੁੱਕਾ ਹੈ ਅਤੇ Power House Road, Ajit Road, Haji Ratan, Mall Road, Ganesha Basti, Dhobi Bazaar, Kikkar Bazaar, Sirki Bazaar, ਇਹ ਸਾਰੇ ਪਾਣੀ ਨਾਲ ਭਰੇ ਹਨ। ਉਧਰ ਲਹਿਣੋਂ ਪਾਰ ਦਾ ਇਲਾਕਾ ਵੀ, ਪਰਸਰਾਮ ਨਗਰ, ਜੋਗੀ ਨਗਰ, ਇਹ ਵੀ ਪਾਣੀ ਨਾਲ ਭਰ ਚੁੱਕੇ ਹਨ, ਕਿਉਂਕਿ ਸੀਵਰੇਜ ਇੰਨਾ ਪਾਣੀ ਖਿੱਚਣ ਦੀ ਕੰਪੈਸਿਟੀ ਨਹੀਂ ਰੱਖਦਾ, ਜਿਸ ਕਾਰਨ ਗਲੀਆਂ ਨਾਲੀਆਂ ਵਿੱਚ ਪਾਣੀ ਭਰ ਜਾਂਦਾ ਹੈ। ਤੁਸੀਂ ਦੇਖ ਰਹੇ ਹੋ ਕਿ ਇੱਥੋਂ ਜਿਹੜਾ ਪਾਣੀ ਲਗਾਤਾਰ ਨਿਕਲ ਵੀ ਰਿਹਾ ਹੈ, ਪਰ ਜੇ ਦੇਖਿਆ ਜਾਵੇ ਤਾਂ ਫਿਰ ਵੀ ਇੱਥੇ ਫੁੱਟ ਫੁੱਟ, ਦੋ ਦੋ ਫੁੱਟ ਇਸ ਗਲੀ ਵਿੱਚ ਵੀ ਪਾਣੀ ਭਰਿਆ ਹੋਇਆ ਹੈ। ਭਾਵੇਂ ਨਾਲ ਦੀ ਨਾਲ ਇਹ ਪਾਣੀ ਨਿਕਲ ਰਿਹਾ ਹੈ, ਕਿਉਂਕਿ ਇੱਥੇ ਪਾਣੀ ਦਾ ਨਿਕਾਸ ਹੈ, ਪਰ ਨੀਵੇਂ ਥਾਵਾਂ ਵਿੱਚ ਨਿਕਾਸ ਨਹੀਂ। ਉੱਥੇ ਤਾਂ ਤਿੰਨ ਤਿੰਨ ਚਾਰ ਚਾਰ ਫੁੱਟ, ਕਿਤੇ ਤਾਂ ਚਾਰ ਪੰਜ ਫੁੱਟ ਤੱਕ ਦਾ ਪਾਣੀ ਵੀ ਭਰ ਜਾਂਦਾ ਹੈ।
ਪਰਨਾਲੇ ਦਾ ਪਾਣੀ ਵੀ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਵੇਂ ਬੋਰ ਚੱਲਦਾ ਹੁੰਦਾ ਹੈ, ਇਸ ਤਰ੍ਹਾਂ ਪਰਨਾਲੇ ਦਾ ਪਾਣੀ ਚੱਲ ਰਿਹਾ ਹੈ। ਬੱਚੇ ਵੀ ਜਿਹੜੇ ਸਕੂਲ ਤੋਂ ਛੁੱਟੀ ਮਿਲੀ ਹੈ, ਭੇਜਦੇ ਜਾ ਰਹੇ ਹਨ। ਦੇਖਿਆ ਕਿ ਗਲੀਆਂ 'ਚ ਵੀ ਡੇਢ ਦੋ ਫੁੱਟ ਪਾਣੀ ਭਰ ਚੁੱਕਾ ਹੈ ਤੇ ਮੀਂਹ ਪੈਂਦੇ ਨੂੰ ਲਗਾਤਾਰ ਲੰਮਾ ਸਮਾਂ ਹੋ ਗਿਆ ਹੈ, ਮੂਹਲੇਧਾਰ ਮੀਂਹ ਪੈ ਰਿਹਾ ਹੈ। ਪਰ ਨੀਵੀਂ ਜਗ੍ਹਾ ਘਰਾਂ ਦੁਕਾਨਾਂ ਵਾਲਿਆਂ ਦਾ ਤਾਂ ਅੱਜ ਬੁਰਾ ਹਾਲ ਹੋ ਜਾਵੇਗਾ। ਉਹ ਵੀ ਤੁਹਾਨੂੰ ਮੀਂਹ ਹਟਣ ਤੋਂ ਬਾਅਦ ਦਿਖਾਵਾਂਗੇ ਸੀਨ। ਪਰ ਹਲੇ ਤੱਕ ਮੀਂਹ ਲਗਾਤਾਰ ਜਿਹੜਾ ਪੈ ਰਿਹਾ ਹੈ ਤੇ ਅਸਮਾਨ ਵੀ ਜਿਹੜਾ ਪੂਰਾ ਘੁਲਿਆ ਹੋਇਆ ਹੈ, ਅਜੇ ਰੁਕਣ ਦੀ ਸੰਭਾਵਨਾ ਨਹੀਂ।
ਸ਼ਹਿਰ ਵਾਸੀ ਆਪਣੇ ਬੱਚਿਆਂ ਨੂੰ ਗੱਡੀਆਂ 'ਤੇ ਲਿਆ ਰਹੇ ਹਨ, ਪਰ ਜਿਨ੍ਹਾਂ ਕੋਲ ਗੱਡੀਆਂ ਨਹੀਂ, ਉਹ ਤਾਂ ਸਾਈਕਲਾਂ, ਸਕੂਟਰਾਂ 'ਤੇ ਹੀ ਵਿਚਾਰੇ ਭੇਜਦੇ ਆ ਰਹੇ ਹਨ।